ਹੈਗੀਆਂ 28 ਕੱਟੀਆਂ ਝੋਟੀਆਂ ਸਾਰੀਆਂ ਹਾਜ਼ਰ ਆ।
ਹਾਂਜੀ।
ਜਿਨ੍ਹਾਂ ਦੀ ਏਜ ਹੈਗੀ ਆ ਤਕਰੀਬਨ 1 ਸਾਲ ਤੋਂ ਲੈ ਕੇ 2.5 ਸਾਲ ਦੇ ਬਿਟਵੀਨ, 2.5 ਸਾਲ ਦੇ ਵਿੱਚ ਵਿੱਚ।
ਹਾਂਜੀ।
ਇਹਨਾਂ ਵਿੱਚ ਦੋ ਕੁ ਕੱਟੀਆਂ ਜਿਹੜੀਆਂ ਦੋ ਕੁ ਦੇ ਦੰਦ ਤੋੜੇ ਆ ਹਜੇ।
ਠੀਕ ਆ।
ਬਾਕੀ ਸਾਰੀਆਂ ਕੱਟੀਆਂ ਝੋਟੀਆਂ ਆਪਣੇ ਹੈਗੀਆਂ ਖੀਰੀਆਂ, ਦੰਦੋਂ ਖੀਰੀ।
ਠੀਕ ਆ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਦੀਪਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਕੱਟੀਆਂ ਹੀ ਕੱਟੀਆਂ, ਹਰ ਤਰ੍ਹਾਂ ਦੀ ਕੱਟੀਆਂ ਮਿਲ ਜਾਂਦੀਆਂ ਬਾਈ ਕੋਲ, ਠੀਕ ਹੈ ਨਾ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਪਹਿਲਾਂ ਬਹੁਤ ਬਹੁਤ ਸਵਾਗਤ ਤੁਹਾਡਾ ਇੱਥੇ ਆਉਣ ਤੇ ਆਪਣੇ ਕੋਲੇ।
ਹਾਂਜੀ, ਆਪਣਾ ਨਾਮ ਦੱਸੋ ਜੀ ਪਹਿਲਾਂ।
ਨਾਮ ਮੇਰਾ ਪ੍ਰਿਤਪਾਲ ਸਿੰਘ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ।
ਹਾਂਜੀ।
ਤੇ ਆਪਣਾ ਮੋਬਾਈਲ ਨੰਬਰ ਹੈ ਜੀ 84270 19817।
ਹਾਂਜੀ। ਬਾਈ ਜੀ ਆਪਣੇ ਕੋਲ ਕੱਟੀਆਂ ਅੱਜ ਕਿੰਨੀਆਂ ਸੇਲ ਆ ਸਾਰੀਆਂ ਝੋਟੀਆਂ?
ਅੱਜ ਆਪਣੇ ਕੋਲੇ ਹੈਗੀਆਂ ਗੀਆਂ 28 ਕੱਟੀਆਂ ਝੋਟੀਆਂ ਸਾਰੀਆਂ ਹਾਜ਼ਰ ਆ।
ਹਾਂਜੀ।
ਜਿਨ੍ਹਾਂ ਦੀ ਏਜ ਹੈਗੀ ਆ ਤਕਰੀਬਨ 1 ਸਾਲ ਤੋਂ ਲੈ ਕੇ 2.5 ਸਾਲ ਦੇ ਬਿਟਵੀਨ, 2.5 ਸਾਲ ਦੇ ਵਿੱਚ ਵਿੱਚ।
ਹਾਂਜੀ।
ਇਹਨਾਂ ਵਿੱਚ ਦੋ ਕੁ ਕੱਟੀਆਂ ਜਿਹੜੀਆਂ ਦੋ ਕੁ ਦੇ ਦੰਦ ਤੋੜੇ ਆ ਹਜੇ।
ਠੀਕ ਆ।
ਬਾਕੀ ਸਾਰੀਆਂ ਕੱਟੀਆਂ ਝੋਟੀਆਂ ਆਪਣੇ ਹੈਗੀਆਂ ਖੀਰੀਆਂ, ਦੰਦੋਂ ਖੀਰੀਆਂ ਮਿਲਣਗੀਆਂ।
ਠੀਕ ਆ।
ਕਹਿੰਦਾ ਆਪਾਂ 25 ਕੁ ਨਾਗ ਆਪਣੇ ਕੋਲ ਬਿਲਕੁਲ ਖੀਰੇ ਆ।
ਠੀਕ ਆ ਜੀ।
ਜਿਹੜਾ ਆਪਣਾ ਰੇਟ ਆ ਜੀ ਅੱਜ ਦਾ 22,000 ਤੋਂ ਸ਼ੁਰੂ ਹੋ ਕੇ ਹਾਈਐਸਟ ਐਂਡ 52,000 ਤੇ ਆ।
ਹਾਂਜੀ। ਹਾਂਜੀ। ਠੀਕ ਆ ਜੀ।
ਜਦੋਂ 52,000 ਤੇ ਗੱਲ ਜਾਊਗੀ, ਉਹ ਦੇਖੋ ਸਾਹਮਣੇ ਸਕਰੀਨ ਤੇ ਜੀ, 52,000 ਦੇ ਵਿੱਚ ਇਦਾਂ ਤੁਹਾਨੂੰ ਮੁੰਦਾ ਦਾ ਨਗੀਨਾ ਮਿਲ ਜਾਣਾ।
ਠੀਕ ਆ। ਠੀਕ ਹੈ ਜੀ।
ਮੇਨ ਗੱਲ ਇੱਕ ਆਪਾਂ ਸਟਾਰਟਿੰਗ ਦੀ ਹੋਰ ਦੱਸ ਦਈਏ, ਕੱਟੀ ਦੇਖੋ ਬਿਲਕੁਲ ਖੀਰੀ ਕੱਟੀ ਆ, ਰਿੰਗ ਸਿੰਗ ਆ, ਜੈਡ ਬਲੈਕ ਟੇਲ ਆ ਜਮਾ।
ਹਾਂਜੀ। ਹਾਂਜੀ। ਠੀਕ ਆ।
ਐਵੇਂ ਆਪਾਂ ਇਹਦਾ ਨਾਂ ਲੈ ਦਈਏ, ਇਹ ਜੋਗਰਾਜ ਦੀ ਆ, ਬਿਰਲੇ ਦੀ ਆ, ਕੱਲਾ ਕੱਲਾ ਆਪਣੇ ਨਾਮ ਯਾਦ ਆ, ਸਭ ਕੁਝ ਜਾਣਦੇ ਆ, ਕਿਉਂਕਿ ਆਪਣਾ ਕੰਮ ਹੈਗਾ ਹੋਲਸੇਲ ਦਾ ਜੀ।
ਹਾਂਜੀ। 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 ਠੀਕ ਆ। ਠੀਕ ਆ।
ਜਦੋਂ ਹੋਲਸੇਲ ਦਾ ਕੰਮ ਹੋਵੇ ਉੱਥੇ ਜਿਵੇਂ ਕਹਿੰਦੇ ਵੀ ਗੱਪ, ਉਹ ਕਹਾਵਤ ਸੁਣਾ ਦਿੰਦੇ ਆ ਵੀ ਸ਼ੇਰ ਵਾਲੀ, ਵੀ ਸ਼ੇਰ ਆ ਗਿਆ, ਸ਼ੇਰ ਆ ਗਿਆ।
ਹਾਂਜੀ। ਹੂੰ। ਹਾਂਜੀ। ਹਾਂਜੀ।
ਉਹ ਲੋਕ ਇੱਕ ਦਿਨ ਇਕੱਠੇ ਹੋਣਗੇ, ਦੋ ਦਿਨ ਇਕੱਠੇ ਹੋਣਗੇ, ਜਿੱਦੇ ਸ਼ੇਰ ਸੱਚੀ ਹੋ ਜੂ ਉਹਦੇ ਕਿਸੇ ਨੇ ਨਹੀਂ ਆਉਣਾ।
ਹਾਂਜੀ। ਠੀਕ ਆ।
ਉਹ ਕੰਮ ਆਪਣਾ ਹੈਗਾ ਬਈ, ਆਪਣਾ ਵਪਾਰ ਦਾ ਕੰਮ ਆ।
ਹਾਂਜੀ।
ਜੇ ਆਪਾਂ ਗੱਪ ਮਾਰਾਂਗੇ, ਇੱਕ ਦਿਨ ਚੱਲਦਾ ਬਾਈ ਜੀ, ਦੋ ਦਿਨ ਚੱਲੂਗਾ।
ਸਹੀ ਗੱਲ ਹੈ ਜੀ।
ਇਹਦੀ ਮਾਂ ਜੀ 20 ਕਿਲੋ ਦੁੱਧ ਦਿੰਦੀ ਸੀ, ਅਸੀਂ ਹਰਿਆਣੇ ਚੋਂ ਲੈ ਕੇ ਆਏ ਆ, ਅਸੀਂ ਮਾਂ ਦੇਖੀ ਆ, ਉਹ ਗੱਲਾਂ ਕੋਈ ਫਾਇਦਾ ਨਹੀਂ।
ਹਾਂਜੀ। ਹਾਂਜੀ। ਹੂੰ। ਠੀਕ ਆ।
ਵੀਰ ਜੀ ਮੈਂ ਵਪਾਰੀਆਂ ਤੋਂ ਵੀ ਮਾਲ ਖਰੀਦ ਲੈਣਾ, ਘਰੇਲੂਆਂ ਤੋਂ ਵੀ ਲੈ ਲੈਣਾ, ਮੰਡੀ ਤੇ ਵੀ ਜਾਣਾਗਾ, ਕੋਈ ਸ਼ੱਕ ਵਾਲੀ ਗੱਲ ਨਹੀਂ।
ਹਾਂਜੀ। ਠੀਕ ਆ।
ਕਿੱਤਾ ਕਰਦੇ ਆ ਜਦੋਂ ਕੰਮ ਕਰਨ ਲੱਗ ਜੇ ਨਾ, ਜਦੋਂ ਆਪਣੀ ਵਿਕਣਾ ਕਿਹਨੇ ਆ, ਆਪਣੀ ਕੁਆਲਿਟੀ ਨੇ ਵਿਕਣਾਗਾ ਤੇ ਆਪਣੇ ਬਿਹੇਵੀਅਰ ਨੇ ਵਿਕਣਾ।
ਸਹੀ ਗੱਲ ਹੈ। ਹਾਂਜੀ। ਹਾਂਜੀ। ਠੀਕ ਆ ਜੀ।
ਮੇਨ ਗੱਲ ਕੀ ਆ, ਆਪਣੇ ਤੇ ਡਿਪੈਂਡ ਆ ਵੀ ਆਪਾਂ ਚੀਜ਼ ਕਿਵੇਂ ਵੇਚਣੀ ਹੈਗੀ।
ਠੀਕ ਆ, ਠੀਕ ਆ।
ਉਹ ਸਿਸਟਮ ਆ, ਗਾਹਕ ਦੀ ਆਏ ਦੀ ਕਦਰ ਕਰਦੇ ਆ।
ਹਾਂਜੀ।
ਜਦੋਂ ਮਰਜੀ ਜਿੱਥੋਂ ਮਰਜੀ ਵੀਰ ਆਵੇ, ਐਤਵਾਰ ਸੰਡੇ ਦਾ ਦਿਨ ਆਪਣਾ ਓਪਨ ਆ, ਜਦੋਂ ਮਰਜੀ ਵੀਰ ਆ ਜੇ, ਉਹਦੇ ਮੈਂ ਵੀ ਘਰੇ ਹੋਊਂਗਾ। ਹੋਰ ਦਿਨ ਕਿਸੇ ਦਿਨ ਆਉਣਾ, ਤਾਂ ਮੈਨੂੰ ਕਾਲ ਕਰਕੇ ਆਉਣ, ਕਿਉਂਕਿ ਕੀ ਯਾਰ ਬੰਦਾ ਪਾਸੇ ਆਪਣੇ ਹੋਰ ਵੀ ਕੰਮ ਹੈਗੇ ਨਾ, ਹੋਰ ਪਾਸੇ ਚਲੇ ਗਏ ਹੁੰਦੇ ਆ।
ਠੀਕ ਹੈ ਜੀ। ਓਕੇ।
ਪਰ ਇੱਕ ਗੱਲ ਆਪਾਂ ਦੁਬਾਰੇ ਫੇਰ ਰਿਪੀਟ ਕਰ ਦਈਏ, ਮੇਰੇ ਇਸ ਬਗਲ ਦੇ ਅੰਦਰ ਕੱਟੀ ਨਹੀਂ ਹੈਗੀ।
ਹਾਂਜੀ ਹਾਂਜੀ।
ਜਿੱਥੋਂ ਮਰਜ਼ੀ ਬੰਦਾ ਆ ਜਾਏ ਸੰਡੇ ਵਾਲੇ ਦਿਨ, ਉਹਨੂੰ ਤੇਲ ਖਰਚਾ ਦਊਂਗਾ, ਕਿਉਂਕਿ ਸੰਡੇ ਵਾਲੇ ਦਿਨ ਬਿਨਾਂ ਫੋਨ ਲਾਏ ਆਉਣਾ ਬੰਦੇ ਨੇ ਮੇਰੇ ਕੋਲ ਆਉਣਾ ਜਦੋਂ।
ਠੀਕ ਆ। ਠੀਕ ਹੈ ਜੀ।
ਹੋਰ ਦਿਨ ਆਉਣਾ ਕਾਲ ਕਰਕੇ। ਉਹ ਹਰ ਵਕਤ ਆਪਣੇ ਕੋਲੇ ਪਰਮਾਤਮਾ ਦੀ ਕਿਰਪਾ 20 ਨਾਗਾ ਜਦੋਂ ਥੱਲੇ ਚਲੇ ਜਾਂਦਾ ਤਾਂ ਮੈਨੂੰ ਨੀਂਦ ਆਉਣੀ ਬੰਦ ਹੋ ਜਾਂਦੀ ਆ ਵੀ ਖਰੀਦ ਸ਼ੁਰੂ ਕਰੀਏ ਆਪਾਂ।
ਹਾਂਜੀ। ਠੀਕ ਆ।
ਅੱਜ ਪੂਰੇ ਟੋਟਲ 28 ਨਾਗ, ਜਿਹਨੂੰ 28 ਕਹਿ ਦਿੰਦੇ ਆ, 28 ਨਾਗ ਕੱਟੀਆਂ ਝੋਟੀਆਂ ਦੇ ਹਾਜ਼ਰ ਆ, ਪਾਲਕ ਕੱਟੀਆਂ ਝੋਟੀਆਂ ਹੈਗੀਆਂ ਸਾਰੀਆਂ, ਪਰਮਾਤਮਾ ਦੀ ਕਿਰਪਾ ਅੱਜ ਦੀ ਘੜੀ ਤੰਦਰੁਸਤ ਆ।
ਹਾਂਜੀ। ਠੀਕ ਹੈ ਜੀ।
ਤੇ ਇੱਕ ਚੀਜ਼ ਆਪਾਂ ਹੋਰ ਦੱਸ ਦਈਏ, ਜੇ ਕੋਈ ਮੇਰੀ ਕੱਟੀ 19 21 ਬਾਈ ਜੀ ਕੋਈ ਹੈਗੀ ਆ ਔਰ ਸੌਰ ਹਨਾ, ਆਪਾਂ ਉਹ ਕੱਟੀ ਸੇਲ ਨਹੀਂ ਕਰਦੇ।
ਹਾਂਜੀ। ਠੀਕ ਆ।
ਕੋਈ ਇੱਕ ਆਬਵੀਅਸਲੀ ਤਾਂ ਖਰਾਬ ਹੁੰਦੀ ਨਹੀਂ ਇਹ, ਜੇ ਕੋਈ ਢਿੱਲ ਮਾਠੀ ਵੇਖ ਠੀਕ ਹੋ ਜੂ, ਨਹੀਂ ਠੀਕ ਹੋਊਗੀ ਤੇ ਤਾਂ ਬਾਈ ਜੇ ਦੂਜੇ ਪਾਸੇ ਵਿਕ ਜਾਂਦੀ ਆ, ਜਿਹਨੂੰ ਆਪਾਂ ਕੱਟਿਆਂ ਨੇ ਕਹਿ ਦਿੰਦੇ ਹਨਾ, ਕੋਈ ਗੱਲ ਨਹੀਂ, ਸਾਰਾ ਦਿਨ ਵਪਾਰ ਨਾਲ ਨਹੀਂ ਹੁੰਦਾ, ਕੋਈ ਘਾਟੇ ਵਾਧੇ ਨਾਲ ਚੱਲਦਾ ਰਹਿੰਦਾ ਨਾ।
ਠੀਕ ਆ। ਠੀਕ ਆ। ਹਾਂਜੀ ਹਾਂਜੀ।
ਪਰ ਇਹਦੇ ਵਿੱਚ ਮੈਂ ਦੇਖੀਏ ਵੀ 0% ਰਿਸਕ ਹੈ ਇਹਦੇ ਵਿੱਚ, ਜ਼ੀਰੋ ਦਾ ਮੰਨ ਕੇ ਚੱਲੋ ਵੀ 97% ਵੀ ਰਿਸਕ ਹੈ ਨਹੀਂ, 3% ਮੰਨ ਲਓ ਜ਼ੀਰੋ ਦਾ ਵੀ।
ਠੀਕ ਆ। ਠੀਕ ਆ ਬਾਈ। ਆ ਤਿੰਨ ਜਿਹੜੀਆਂ ਤਿੰਨੇ ਚਾਰੇ ਝੋਟੀਆਂ ਵੱਡੀਆਂ ਵੱਡੀਆਂ, ਇਹਨਾਂ ਦਾ ਕੋਈ ਪ੍ਰਾਈਜ਼ ਨਹੀਂ ਆਪਣਾ?
ਇਹਨਾਂ ਵਿੱਚ ਹੁਣ ਦੱਸਦਾ, ਜਿਵੇਂ ਆਹ ਵੀ 52 ਦੀ ਆ ਗਈ, ਉਹ ਵੀ 52 ਦੀ ਆ ਗਈ।
ਹਾਂਜੀ। ਆ ਵੱਡੀ ਝੋਟੀ।
ਹਾਂਜੀ ਹਾਂ।
ਠੀਕ ਆ।
ਤੇ ਇੱਕ ਆਹ ਬਾਕੀ ਮੰਨ ਕੇ ਚਲੋ ਵੀ ਇਹਦੇ ਇੱਕ ਹੁਣ ਜਿਵੇਂ ਆਹ ਝੋਟੀ ਹੈਗੀ, ਇਹ ਆਪਾਂ ਕੱਟੀ 25,000 ਦੀ ਦੇ ਦਾਂਗੇ।
ਹਾਂਜੀ। ਠੀਕ ਆ।
ਐਡੀ ਝੋਟੀ, ਇਹ ਚ ਕਾਰਨ ਕੀ ਹੈ ਇਹਦਾ, ਜਿਵੇਂ ਉਹ ਦਨੰਗ ਨਹੀਂ ਕਹਿੰਦਾ ਵੀ ਲਗਭਗ ਫੇਸ ਲੈਪਸ ਹੋ ਜਾਂਦਾ ਹੁੰਦਾ, ਉਹ ਚੀਜ਼ ਹੋਈ ਵੀ ਇਹਨੂੰ।
ਹਾਂ। ਹਾਂਜੀ ਹਾਂਜੀ। ਠੀਕ ਆ।
ਬੰਦੇ ਦਿੰਦੇ ਸੀ ਇਹਨੂੰ ਯੂਪੀ ਵਾਲਿਆਂ ਨੂੰ, ਮੈਂ ਕਿਹਾ ਵੀ ਜੇ ਆਪਣੇ ਕੋਲ ਜਾਨ ਬਚ ਗਈ ਤੇ ਠੀਕ ਆ, ਬਾਕੀ ਚਲ ਆਪਾਂ ਯੂਪੀ ਵਾਲਿਆਂ ਨੂੰ ਦਿੰਦੇ, ਕਿਉਂਕਿ ਕੱਟੀ ਤੰਦਰੁਸਤ ਆ, ਵਧੀਆ ਗਾਲਾ ਵਗੈਰਾ ਕਰਦੀ ਆ ਹਨਾ।
ਹਾਂ। ਠੀਕ ਆ।
ਇਹ ਪਿੰਡੋਂ ਹੀ ਮੈਂ ਖਰੀਦੀ ਆ, ਪਿੰਡ ਮੇਰੇ ਸਾਹਣਾ, ਉਹਦੀ ਧੀ ਆ ਗਈ ਗਾਹਾਂ, ਜਵਰਾਜ ਦਾ ਬੱਚਾ ਹੈਗਾ ਨਾ, ਜਿਹੜੀ ਚੀਜ਼ ਦਾ ਪਤਾ ਆਪਾਂ ਨੂੰ।
ਠੀਕ ਆ। ਠੀਕ ਆ।
ਉਸ ਝੋਟੀ ਦੇਖੋ 52 ਨਾਲ ਟੱਕਰ ਦਿੰਦੀ ਆ ਹਨਾ, ਕਿਉਂਕਿ ਉਹਦੇ ਵਿੱਚ ਬਾਈ ਜੀ ਨੁਕਸ ਆ ਜਮਾ।
ਹਾਂਜੀ। ਠੀਕ ਆ।
ਜੇ ਕਿਸੇ ਵੀਰ ਦਾ ਮਨ ਹੈ ਵੀ ਮੈਨੂੰ ਉਸ ਗੱਲ ਦੀ ਕੋਈ ਪ੍ਰੋਬਲਮ ਨਹੀਂ, ਬਾਕੀ ਇਹ ਚੀਜ਼ ਉਹ ਆ ਗਈ, ਜੇ ਕਿਸੇ ਵੀਰ ਨੇ 25 ਦੀ ਲੈ ਵੀ ਲਈ, ਉਹਦਾ ਮੰਨ ਕੇ ਚਲੋ ਮਨ ਭਰ ਗਿਆ ਵੀ ਆਪਾਂ ਨਹੀਂ ਲੋਟ, ਤੁਸੀਂ ਮੰਡੀ ਤੇ ਪਾਓਗੇ ਨਾ, ਗੱਡੀ ਲੱਗਣ ਦੇਣੀ ਰੱਸਾ ਆਏ ਬਾਈ ਜੀ, ਪੈਸੇ ਸਾਹਮਣੇ ਹੋਣਗੇ, ਨਫੇ 'ਚ ਵੜੂ, ਘਾਟੇ 'ਚ ਨਹੀਂ ਵੜਦੀ।
ਉਹ ਦਿਖਾਈ ਦਿੰਦੇ ਜੀ ਆਪਾਂ, ਦਿਖਾ ਦਿਓ ਜੀ ਪਹਿਲਾਂ ਉਹਦਾ। ਹਾਂਜੀ। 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 ਠੀਕ ਆ। ਹੂੰ।
ਕਿਉਂਕਿ ਹਰ ਇੱਕ ਚੀਜ਼ ਕਹਿੰਦੇ ਵੀ ਢਿੱਡ ਤਾਂ ਰੋਟੀਆਂ ਨਾਲ ਭਰਦਾ, ਪੈਸੇ ਨਾਲ ਨਹੀਂ ਭਰਦਾ।
ਸਹੀ ਗੱਲ ਹੈ ਜੀ।
ਪੈਸੇ ਨਾਲ ਕਦੇ ਤਵਾ ਨਹੀਂ ਬੰਦੇ ਦੀ ਭਰਦੀ।
ਹਾਂਜੀ।
ਪਰ ਯਾਰ ਜੋ ਆਪਾਂ ਨੂੰ ਮਾਣ ਕਰਕੇ ਗੁਆਂਢੀਆਂ ਨੇ ਆਪਣੇ ਦਿੱਤੀ ਹੈ, ਕਹਿੰਦੇ ਵੀ ਜਦ ਤੂੰ ਪਾਲਕ ਬੰਦਿਆਂ ਨੂੰ ਦੇ ਦੇਗਾ ਹਨਾ।
ਹਾਂ ਹਾਂ ਹਾਂ।
ਆਹ ਖੜੀ ਆ, ਮੈਂ ਯੂਪੀ ਵਾਲਿਆਂ ਨੂੰ ਹੁਣ ਦੇ ਦੂੰ 30 32, ਕਿਉਂ ਆਪਾਂ ਬਣਾਉਣੀ ਆ ਗੱਲ ਵਕੀਲ ਕਰਨਾ ਹਨਾ।
ਠੀਕ, ਕਿਹੜੀ ਕੱਟੀ ਦਿਖਾ ਦਿਓ ਮਾੜੀ।
ਉਹ ਖੜੀ ਆ ਸਾਹਮਣੇ।
ਅੱਛਾ ਆਓ ਫੇਸ। ਠੀਕ ਆ। ਆ ਮੂੰਹ ਦੇਖ ਸਕਦੇ ਹੋ ਭਰਾ, ਹਾਂ ਦੇਖ ਸਕਦੇ ਹੋ।
ਹਾਂਜੀ ਹਾਂ, ਇਹਦੇ ਵਿੱਚ ਆਪਾਂ ਪ੍ਰੋਫਿਟ ਨਹੀਂ ਲੈਣਾ, ਬਸ ਇੱਕ ਇਹਦੀ ਜਾਨ ਬਚਾਉਣੀ ਹੈ ਯਾਰ, ਕਿਉਂਕਿ ਪਰ ਉਹ ਵਧੀਆ ਪੱਟੇ ਕਰਦੇ, ਪਾਣੀ ਪੀਂਦੀ ਆ, ਗਾਲਾਂ ਕਰਦੀ ਆ।
ਠੀਕ ਆ। ਉਹ ਕੋਈ ਪ੍ਰੋਬਲਮ ਨਹੀਂ, ਸਿੰਗੀ ਸੁੰਗੀ ਬਹੁਤ ਵਧੀਆ।
ਇਹ ਹੀਟ ਦੇ ਵਿੱਚ ਵੀ ਆਈ ਵੀ ਆ, ਇਹਨੂੰ ਆਈ ਨਾਲ 4-5 ਦਿਨ ਹੋ ਗਏ, ਕਿਉਂਕਿ ਸਾਹਣ ਮੇਰੇ ਕੋਲ ਹੁੰਦਾ ਘਰੇ ਵਿੱਚ ਹੀ ਫਿਰਦਾ ਸਾਹਣ, ਇੱਥੋਂ ਫਿਰਦਾ, ਉਹਦੇ ਕਾਰਨ ਪਹਿਲਾਂ ਵੀ ਉਹ ਬੰਦੇ ਮਾਲਕ ਦਾ ਤੇ ਹੀਟ ਚ ਆਈ ਹੈਗੀ।
ਅੱਛਾ ਜੀ। ਠੀਕ ਆ। ਠੀਕ ਆ।
ਆ ਨੁਕਸ ਆਪਾਂ ਮੂਹਰੋਂ ਦਿਖਾਦਾ ਜਿਹੜਾ ਹੈਗਾ, ਕੋਈ ਨੂੰ ਚਾਰ ਥਣ।
ਹੋਰ ਕੋਈ ਨੁਕਸ ਨਹੀਂ। ਥਾਂ ਤੁਹਾਨੂੰ ਸਾਰੇ ਚਾਰ ਹੀ।
ਹੁਣ ਜਿਵੇਂ ਆਹ ਕੱਟੀਆਂ ਦੇਖੋ, ਇਹ ਜਿਹੀਆਂ ਕੁੰਡਾ ਸਿੰਘ ਆ ਜਮਾ, ਤੇ ਕਿੱਡਾ ਆਹ ਦੇਖੋ ਕੱਦ ਦੇਖੋ ਪਹਿਲਾਂ ਮੇਰੇ ਨਾਲ ਇੱਥੋਂ ਤੱਕ, ਵੱਡੇ ਕੱਦ ਕਾਠ ਦੇ ਵਿੱਚ ਆ ਗਈਆਂ ਜਮਾ।
ਹਾਂਜੀ। ਹੂੰ ਹੂੰ। ਸਹੀ ਗੱਲ ਹੈ ਜੀ। ਠੀਕ ਆ। ਥਣ ਵੀ ਬਹੁਤ ਵਧੀਆ।
ਤੇ ਬਾਕੀ ਟੇਲ ਦੇਖੋ ਇਹਦੀ, ਥਣ ਤਾਂ ਚਾਰ ਆ ਸਾਰਿਆਂ ਦੇ, ਇੱਥੋਂ ਦੀ ਕਟੇਰ ਆਉਂਦੀ ਹੈ ਜਮਾ।
ਠੀਕ ਆ। ਠੀਕ ਹੈ ਜੀ, ਠੀਕ।
ਇਹ ਜਿਹੇ ਝੋਟੇ ਜਾਣਗੇ ਬਾਈ ਜੀ 52,000।
ਠੀਕ ਆ।
ਇਹਨਾਂ ਵਿੱਚ 52,000 ਵਿੱਚੋਂ ਵੀ ਆਏ ਗਏ ਬੰਦੇ ਦਾ ਮਾਣ ਤਾਨ ਕਰਾਂਗੇ, ਪਰ ਬਾਹਲਾ ਫਰਕ ਨਹੀਂ ਪੈਂਦਾ, ਕਹੇ ਨਾ ਆਪਾਂ 55 ਕਹਿ ਦੀ ਹਨਾ, ਕਿਉਂਕਿ 20 ਤੋਂ ਰੇਟ ਸਟਾਰਟਿੰਗ ਆਪਣਾ ਤੇ 52,000 ਤੇ ਅੰਡਾ।
ਹਾਂਜੀ। ਠੀਕ ਆ।
ਇਹ ਅੱਜ 26 ਆਪਣਾ ਸੌਰੀ 23 ਤਰੀਕ ਛੇਵਾਂ ਮਹੀਨਾ ਵੀਡੀਓ ਬਣਾ ਰਹੇ ਆ।
ਹਾਂਜੀ।
ਕਈ ਵਾਰ ਵੀਰ ਅੱਜ ਤੋਂ ਮਹੀਨੇ ਨੂੰ ਫੋਨ ਲਾ ਕੇ ਕਹਿੰਦੇ ਬਾਈ ਉਹ ਰੇਟ ਕਹਿੰਦਾ ਸੀ, ਫਿਰ ਫਰਕ ਪੈ ਜਾਂਦਾ ਬਾਈ ਜੀ, ਖਰਚਾ ਪੈ ਜਾਂਦਾ ਤੇ ਸੁਬਾਹ ਸ਼ਾਮ ਜੋ ਚੜ ਕੇ ਉੱਠਦੇ ਆ ਬੰਦਿਆਂ ਦਾ ਖਰਚਾ ਮੀਟਰ ਘੁੰਮਣ ਲੱਗ ਜਾਂਦਾ।
ਠੀਕ ਆ। ਸਹੀ ਗੱਲ ਹੈ ਜੀ, ਖਰਚਾ ਤਾਂ ਖੜਾ ਹੀ ਖੜਾ ਜੀ।
ਹਾਂਜੀ ਹਾਂ ਹਾਂ ਹਾਂ।
ਠੀਕ ਆ।
ਬਾਕੀ ਕੋਈ ਗੱਲ ਨਹੀਂ, ਗਾਹਕ ਆਊਗਾ ਉਹਦੀ ਗਾਹਕ ਦੀ ਕਦਰ ਆ, ਗੱਡੀ ਵਗੈਰਾ ਪ੍ਰਬੰਧ ਸਾਰਾ ਕਰਵਾ ਕੇ ਦੇਵਾਂਗੇ ਹਨਾ।
ਠੀਕ ਆ। ਹਾਂਜੀ।
ਤੇ ਹੁਣ ਜਿਵੇਂ ਆਹ ਗੱਡੀ ਸਾਹਮਣੇ ਦੇਖੀ ਜਾਂਦੇ ਆ, ਇਹ ਗੱਡੀ ਆਪਾਂ ਦੇਣੀ ਨਹੀਂ, ਇਹ ਬਿਮਾਰ ਆ, ਪੱਠੇ ਖਾਂਦੀ ਆ ਨਾ, ਇਹ ਵਿਕਦੀ ਆ ਵਧੀਆ, ਕੋਈ ਗੱਲ ਨਹੀਂ, ਇਹਨੂੰ ਆਪਾਂ ਇਹ ਨਹੀਂ ਵੇਚਦੇ ਕਿਉਂਕਿ ਇਹਨੇ ਵਿੱਚ ਬਿਮਾਰ ਇੱਕੋ ਹੀ ਆ ਸਿਰਫ।
ਹਾਂਜੀ। ਅੱਛਾ ਜੀ, ਠੀਕ ਆ। ਹਾਂਜੀ। ਠੀਕ ਆ। ਠੀਕ ਆ ਜੀ। ਤੇ ਬਾਈ ਕਿੰਨਾ ਕੁ ਟਾਈਮ ਹੋ ਗਿਆ ਆਪਾਂ ਨੂੰ ਕੰਮ ਕਰਦੇ ਨੂੰ ਤਾਂ?
ਆਪਾਂ ਨੂੰ ਬਾਈ ਜੀ ਵੈਸੇ ਤਾਂ ਹੋ ਗਏ ਇਸ ਲਾਈਨ ਦੇ ਵਿੱਚ 5 ਸਾਲ, ਤੇ ਆਹ ਕੱਟਿਆ ਝੋਟੇ ਦਾ ਵਪਾਰ ਸ਼ੁਰੂ ਕਰੇ ਨੂੰ 2 ਸਾਲ ਹੋ ਗਏ ਆਪਾਂ ਨੂੰ।
ਹਾਂਜੀ। ਇੱਕ ਗੱਲ ਬਾਈ ਮੈਂ ਹੋਰ ਸੁਣੀ ਆ, ਤੁਹਾਡੀ ਵੀਡੀਓ ਦੇਖਦਾ ਰਹਿੰਦਾ, ਤੁਹਾਡਾ ਵੀ ਚੈਨਲ ਆ, ਤੇ ਵੀ ਇਹ ਕੱਟਿਆਂ ਵਾਲੇ ਅੱਗੇ ਲੈ ਜਾਂਦੇ ਸੀ ਮਾਰਨ ਦੀ ਖਾਤਰ, ਵੈਸੇ ਤੁਸੀਂ ਜਾਨ ਬਚਾਈ ਆ, ਬਹੁਤ ਵੱਡਾ ਪੁੰਨ ਹੀ ਸਮਝ ਲਓ ਜੀ ਇਹ।
ਹਾਂਜੀ, ਮੈਂ ਨਾ ਜਿੱਦੇ ਦਾ ਆਪਣਾ 1 ਜਨਵਰੀ ਨਵਾਂ ਸਾਲ 2025 ਚੜ੍ਹਿਆ ਹੈਗਾ, 146 ਨਗ ਵੇਚ ਕੇ ਚਲੇ ਗਏ ਆ।
ਹਾਂਜੀ। ਠੀਕ ਆ।
ਇਹਦੇ ਵਿੱਚੋਂ ਸਿਰਫ 2 ਨਗ ਮੈਂ ਖੁਦ ਯੂਪੀ ਨੂੰ ਦਿੱਤੇ ਆ, ਕਿਉਂਕਿ ਬਾਈ ਜੋ ਖਰਾਬ ਹੋ ਗਏ ਸੀਗੇ ਉਹਨਾਂ ਦਾ ਆਪਣੇ ਕੋਲ ਕੋਈ ਹੱਲ ਹੈ ਨਹੀਂ ਸੀਗਾ।
ਹਾਂਜੀ। ਠੀਕ ਆ। ਠੀਕ ਆ। ਠੀਕ ਆ।
146 ਦੇ ਵਿੱਚੋਂ 2 ਨਗ ਨਹੀਂ ਕਹਿਣ ਦਾ ਭਾਵ ਮੈਂ ਇਹ ਗੱਲ ਕਹਿੰਦਾ ਵੀ ਜੇ ਚੱਲ ਮੈਂ ਤਾਂ ਕਹਿਣੀ ਮਾੜੀ ਗੱਲ ਹੁੰਦੀ ਹੈ, ਕਹਿਣੀ ਨਹੀਂ ਚਾਹੀਦੀ, ਜੇਕਰ ਆਪਾਂ ਨਾ ਲੈਂਦੇ ਕਰਦੇ ਮੇਰੇ ਹਿਸਾਬ ਨਾਲ 50 ਕੁ ਪਾਲਕ ਬੰਦਿਆਂ ਕੋਲ ਮਸਿਆ ਜਾਣੀਆਂ ਸੀਗੀਆਂ, ਕਿਉਂਕਿ ਇਹ ਆਪਣੀ ਕਰੀਮ ਹੈ ਕਿ ਜੱਦੀ ਪੁਸ਼ਤੀ ਕਿੱਤਾ ਆਪਣਾ ਇਹ।
ਠੀਕ ਆ। ਠੀਕ ਆ। ਹਾਂਜੀ। ਠੀਕ ਆ। ਸਹੀ ਗੱਲ ਹੈ ਜੀ।
ਜਿਵੇਂ ਗੁਰੂ ਨਾਨਕ ਦੇਵ ਜੀ ਦੇ ਨੇ ਕਹਿੰਦੇ ਬਾਬਾ ਮੱਝੀਆਂ ਚਰਾਉਂਦਾ ਦੇਖਦਾ, ਪਾਣੀ ਖੇਤਾਂ ਲਾਉਂਦਾ ਦੀਂਦਾ ਏ, ਉਹ ਆਪਾਂ ਗੁਰੂ ਨਾਨਕ ਦੇਵ ਜੀ ਦੇਣ ਆਪਾਂ ਨੂੰ ਇਹ ਮੱਝਾਂ ਵਗੈਰਾ ਉਹਨਾਂ ਦੀ ਚਰਾ ਰਹੀਆਂ ਹੋਈਆਂ ਜਿਵੇਂ ਕਹਿੰਦੇ ਨੇ ਹਨਾ, ਇਹ ਆਪਾਂ ਉਸ ਕਿੱਤਾ ਆਪਣਾ ਜੱਦੀ ਪੁਸ਼ਤੀ ਕਿੱਤਾ।
ਹਾਂਜੀ ਹਾਂਜੀ।
ਦੂਜੇ ਨੰਬਰ ਤੇ ਇਹ ਆਪਣੇ ਪੰਜਾਬ ਦੀ ਬਾਈ ਜੀ ਬਰੀਡ ਆ, ਆਪਣਾ ਵਾਤਾਵਰਨ ਸਹਿਣ ਕਰ ਲੈਂਦੀ ਹੈ ਚੀਜ਼ ਇਹ ਹਨਾ।
ਹਾਂਜੀ। ਠੀਕ ਹੈ ਜੀ।
ਹੁਣ ਆਹ ਦੇਖੋ ਆਪਣਾ ਪੱਖਾ ਵਗੈਰਾ ਕੁਛ ਨਹੀਂ ਇਹਦੇ ਉੱਪਰ,
ਸਹੀ ਗੱਲ ਹੈ ਜੀ।
ਬਾਕੀ ਆਪਣਾ ਛੱਪੜ ਵਗੈਰਾ ਬਣਾਇਆ ਉਹਦੇ ਵਿੱਚ ਬਿਠਾ ਦਿੰਦੇ ਆ, ਬਿਨਾਂ ਪੱਖੇ ਤੋਂ ਚੱਲਦੀ ਆ, ਕੋਈ ਸਹਿਕਦੀ ਨਾ, ਕਿਉਂਕਿ ਜਿਹੜੀ ਚੀਜ਼ ਜਿੱਥੇ ਤਿਆਰ ਹੋਈ ਆ ਉਹਨੇ ਉੱਥੇ ਹੀ ਵਧਣਾ।
ਸਹੀ ਗੱਲ ਹੈ ਜੀ। ਸਹੀ ਗੱਲ ਹੈ ਜੀ।
ਆਪਾਂ ਸੇਬ ਦਾ ਬੂਟਾ ਲਾ ਲੈਂਦੇ ਆ, ਉਹ ਆਪਣੇ ਸੇਬ ਲੱਗਦੇ ਨਹੀਂ ਬਾਈ ਜੀ, ਉਹ ਸਿਮਲੇ ਲੱਗਦੇ ਨਾ, ਬੂਟਾ ਵਧੀ ਹੋਣ ਪੱਤੇ ਲੱਗਦੇ ਨਹੀਂ।
ਹੂੰ ਹੂੰ। ਸਹੀ ਗੱਲ ਹੈ ਜੀ। ਹਾਂਜੀ। ਸਹੀ ਗੱਲ ਹੈ।
ਇਹਨਾਂ ਨੂੰ ਮੰਨ ਕੇ ਚੱਲ ਪੱਤੇ ਲੱਗਣੇ ਲੱਗਣੇ, ਇਹਨਾਂ ਦੇ ਵਿੱਚ ਮੈਡੀਕਲ ਖਰਚਾ 0% ਆ।
ਹਾਂਜੀ। ਸਹੀ ਗੱਲ ਹੈ ਜੀ। ਤੇ ਬਾਈ ਤੁਸੀਂ ਗਾਈਆਂ ਗੂਈਆਂ ਨਹੀਂ ਲਿਆ ਕੇ ਰੱਖੀਆਂ ਬਸ?
ਨਹੀਂ ਗਾਈਆਂ ਨਹੀਂ ਮੰਨ ਕੇ ਚਲੋ, ਗਾਈਆਂ ਦਾ ਮੰਨ ਕੇ ਚਲੋ ਵਪਾਰ ਪਹਿਲਾਂ ਲਾਈਏ ਝੁੱਟੀ ਵਧੀਆ ਸਰਦੀ ਵਿੱਚ ਕਹਿੰਦੇ, ਕਿਉਂਕਿ ਗਾਂ ਨਾ ਮੰਨ ਕੇ ਚਲੋ ਉਹੀ ਗੱਲ ਆਪਾਂ ਫੇਰ ਕਰਦੇ, ਚਲੋ ਗਾਂ ਕਿੱਤਾ ਵਿੱਚ ਕਰਦੇ ਆ, ਬਹੁਤ ਵਧੀਆ ਗੱਲ ਚੀਜ਼ ਆ, ਪਰ ਉਹ ਆਪਣੇ ਵਾਤਾਵਰਨ ਨਾਲ ਸੂਟ ਨਹੀਂ ਕਰਦੀ ਇੱਥੇ ਥੋੜੀ।
ਹਾਂਜੀ। ਹਾਂਜੀ। ਠੀਕ ਆ।
ਉਹ ਸਾਂਭ ਸੰਭਾਲ ਜ਼ਿਆਦਾ, 24 ਘੰਟੇ ਬੰਦਾ ਵਿੱਚ ਭਾਲਦੀ ਆ, ਫੋਗਰ ਵਗੈਰਾ ਹੋਰ ਸਿਸਟਮ, ਉਹ ਗੱਲ ਮੰਨ ਕੇ ਚਲੋ ਹਿਸਾਬ ਨਾਲ ਗਈ। ਬਾਕੀ ਇਹ ਚੀਜ਼ ਕਿਤੇ ਆਪਾਂ ਰਿਸ਼ਤੇਦਾਰ 'ਚ ਵਿਆਹ ਸ਼ਾਦੀ ਚਲੇ ਗਏ ਜਾਂ ਹੋਰ ਵੀ ਚਲੇ ਗਏ, 2-3 ਦਿਨ ਭੁੱਖੀ ਤੇ ਵੀ ਤੂੜੀ ਸਿੱਟ ਤੋਂ ਡੰਗ ਬਾਈ ਜੀ ਲੈ ਜਾਂਦਾ ਇਹਨਾਂ ਦਾ।
ਠੀਕ ਆ।
ਗਾਂ ਦੁੱਧ ਤੇ ਚੱਲਦੀ ਪਈ ਹੈਗੀ ਆਪਣੀ, ਜਦੋਂ ਉਹ ਇੱਕ ਦਿਨ ਫੀਡ ਤੇ ਟੁੱਟ ਗਈ, ਦੂਜੇ ਦਿਨ ਉਹਨੇ 20% ਥੱਲੇ ਨੂੰ ਆ ਜਾਣਾ। ਕੋਈ ਐਂਟੀਬਾਇਓਟਿਕ ਆਪਾਂ ਲਾਉਂਦੇ ਆ ਵਗੈਰਾ ਉਹਦੇ, ਇਹਨਾਂ ਤੇ ਕੋਈ ਇੰਜੈਕਸ਼ਨ ਵਗੈਰਾ ਨਹੀਂ।
ਠੀਕ ਆ,
ਬਾਕੀ ਇਹ ਚੀਜ਼ ਜਦੋਂ ਮਰਜ਼ੀ ਆਪਾਂ ਸੇਲ ਕਰੋ, ਇੱਕ ਤਰ੍ਹਾਂ ਦਾ ਜ਼ਮੀਨ ਸੋਨਾ ਜਿਵੇਂ ਆਪਾਂ ਗਹਿਣਾ ਹੈ ਹਨਾ ਕਹਿ ਦਿੰਦੇ ਆ, ਸੋਨੇ ਤੇ ਤੁਰੇ ਜਾਂਦੇ ਲੋਨ ਲੈ ਲਓ, ਜ਼ਮੀਨ ਤੇ ਭੱਜੇ ਜਾਂਦੇ ਲਿਮਟ ਲੈ ਲਓ, ਇਹ ਚੀਜ਼ ਵੀ ਜਦੋਂ ਮਰਜ਼ੀ ਵੇਚ ਲਓ, ਉਹ ਸਿਸਟਮ ਹੈ ਬਾਈ ਜੀ ਇਹ।
ਸਹੀ ਗੱਲ ਹੈ। ਹਾਂਜੀ, ਸਹੀ ਗੱਲ ਹੈ ਜੀ। ਹਾਂਜੀ, ਤੇ ਸਾਹਣ ਵੀ ਆਪਣਾ ਇਹ ਵੀ ਸੇਲ ਆ ਕਿ ਨਹੀਂ?
ਨਹੀਂ, ਇਹ ਨਹੀਂ ਸੇਲ ਕਰਦੇ। ਇਹ ਲੰਡੇ ਦਾ ਬੱਚਾ ਹੈਗਾ, ਨੀਲੀ ਰਾਵੀ ਦਾ ਬਹੁਤ ਫੇਮਸ ਸਾਹਣ ਸੀ ਲੰਡਾ ਸਾਹਣ, ਉਹਦਾ ਡਾਇਰੈਕਟ ਬੱਚਾ।
ਠੀਕ ਆ ਸਾਹਣ। ਅੱਛਾ ਜੀ,
ਬਾਕੀ ਹਾਲੇ ਦੋ ਦੰਦ ਹੋਇਆ, ਟੈਸਟੀਕਲ ਵਗੈਰਾ ਦੇਖੋ ਕੱਟੇ ਦੇ ਬਹੁਤ ਜ਼ਿਆਦੇ ਨੇ।
ਠੀਕ ਹੈ ਲੋ ਭਰਾ,
ਅੱਗੇ ਬੱਚੇ ਜਦੋਂ ਦੁੱਧ ਵਾਲੇ ਕੱਢੇ ਨਾ, ਉਦੋਂ ਪਤਾ ਲੱਗੂ ਆਪਾਂ ਨੂੰ ਵੀ ਕੀ ਚੀਜ਼ ਹੈਗੀ ਹੈ।
ਠੀਕ ਆ, ਠੀਕ ਆ ਲੋ ਭਰਾ। ਤੇ ਇਹ ਕੱਟੀ ਵੀ ਸੇਲ ਆ ਵੀਰੇ ਆ?
ਹਾਂਜੀ, ਇਹ ਸਾਰੀਆਂ ਸੇਲ A to Z ਜੀ ਇੱਥੇ।
ਅੱਛਾ, ਕੋਈ ਵੀ ਆ ਕੱਟੀ ਮਨਪਸੰਦ ਲਿਜਾ ਸਕਦਾ ਗਾ।
ਕੋਈ ਕੱਟੀ ਬਸ ਇੱਕ ਕੱਟੀ ਇਹਨੇ ਵਿੱਚ ਆਪਣੀ ਘਰ ਦੀ ਮੱਝ ਦੀ, ਬਸ ਉਹ ਨਹੀਂ ਵੇਚਦੇ।
ਹਾਂਜੀ,
28 ਦੇ ਵਿੱਚੋਂ ਲਗਭਗ 27 ਕੱਟੀਆਂ ਹਾਜ਼ਰ ਆ ਜੀ।
27 ਕੱਟੀਆਂ ਹਾਜ਼ਰ।
ਹਾਂ, ਉਹ ਘਰ ਦੀ ਮੱਝ ਦੀ ਕੱਟੀ ਆ ਬਸ, ਵੈਸੇ ਕਿ ਜਿਵੇਂ ਕਹਿੰਦੇ ਪੁਰਾਣਾ ਘਰ ਦਾ ਰਵਾ ਤੁਰਿਆ ਹੁੰਦਾ ਬਸ, ਉਹ ਬਸ ਉਹਦੇ ਕਰਕੇ ਨਹੀਂ ਤਾਂ ਬਾਬਾ।
ਠੀਕ ਆ। ਜਿਵੇਂ ਬਈ ਛੋਟਾ ਹੀ ਉਹ ਸਭ ਤੋਂ ਬੱਚਾ ਛੋਟਾ ਉਹ ਕੀ ਕਰਾਂ?
ਇਹ ਬਾਈ ਜੀ 20,000 ਦਾ, ਇਹ ਸਭ ਤੋਂ ਲੋ ਪ੍ਰਾਈਸ ਆ, ਇਹ ਰੇਟ ਸਟਾਰਟਿੰਗ ਆ।
ਅੱਛਾ, ਠੀਕ ਆ।
ਹੁਣ ਆ ਕੇ ਵੀਰ ਇਹਨਾਂ ਦਾ ਕਹਦੇ 20,000, ਉਹ ਨਹੀਂ ਲੋਟ ਆਉਣਾ। ਹੁਣ ਆਹ ਝੋਟੀ ਦੇਖੋ, ਇੱਕ ਵੱਡੀਆਂ ਝੋਟੀਆਂ 52,000 ਦੀਆਂ, ਜਮਾ ਗੱਭਣ ਹੋਣ ਦੇ ਕਾਬਲ।
ਹਾਂ ਹਾਂ, ਠੀਕ ਆ, ਠੀਕ ਆ,
ਹੁਣ ਇਹ ਅੱਜ ਮੇਰੇ ਕੋਲ ਸਵੇਰੇ ਆਈ ਹੈ ਕੱਟੀ ਇਹ।
ਠੀਕ ਆ।
ਭੱਜ ਭੱਜ ਕੇ ਇਹ ਹੰਭ ਗਈ ਜਮਾ।
ਅੱਛਾ ਜੀ,
ਆ ਦੇਖੋ ਤਾਂ ਹੁਣ ਇਧਰ ਸਾਰੇ ਚੱਕਰ ਲਾਏ ਪਹਿਲਾਂ, ਹੁਣ ਸੱਪੜ ਚੋਂ ਕੱਢੀ ਆ ਇਹ।
ਹਾਂ ਸਹੀ ਗੱਲ ਆ।
ਤੇ ਜਿਵੇਂ ਹੁਣ ਇਹ ਇੱਥੇ ਸਾਹਣ ਵਗੈਰਾ ਵਿੱਚ ਫਿਰਦਾ, ਇਹ ਕਿਵੇਂ ਨਹੀਂ ਗੱਭਣਾਂ ਠਹਿਰਨਗੀਆਂ?
ਹੂੰ ਹੂੰ, ਸਹੀ ਗੱਲ ਹੈ ਜੀ।
ਵਿੱਚ ਵੀਰ ਕਹਿੰਦੇ ਪਸ਼ੂ ਗੱਭਣ ਨਹੀਂ ਠਹਿਰਦਾ ਹਨਾ।
ਹਾਂਜੀ ਹਾਂਜੀ
ਅੱਜ ਕੱਲ ਚਲੋ ਕੀ ਚੀਜ਼ ਆ, ਵਿੱਚ ਵੀਰ ਮਾਨੀ ਮਾਈਂਡ ਵੀ ਕਰਨਗੇ, ਜਦੋਂ ਕਿਸੇ ਯੂਟਿਊਬਰ ਦਾ ਕੋਈ ਵੀ ਚਲੋ ਨਾਮ ਬਣ ਜੇ, ਉਹ ਜ਼ਿਆਦਾ ਦਵਾਈਆਂ ਵੇਚਣ ਲੱਗ ਜਾਂਦੇ ਆ, ਆਹ ਪਾਓ ਜੀ, ਉਹ ਪਾਓ ਜੀ ਹਨਾ।
ਹਾਂਜੀ, ਅੱਛਾ, ਸਹੀ ਗੱਲ ਆ।
ਪਤਾ ਨਹੀਂ ਹੁਣ ਆਪਾਂ ਮੈਂ ਰੇਹ ਸਪਰੇਅ ਪਾਉਂਦੇ ਆ ਝੋਨੇ ਦੇ, ਆਪਾਂ ਕਹਿੰਦੇ ਆਹ ਪਾਊਡਰ ਪਾ ਲਓ, ਜ਼ਿਆਦਾ ਬੂਝਾ ਮਾਰੂ ਪਟਾਰਾ, ਪਤਾ ਨਹੀਂ ਮਾਰਦਾ ਕਿ ਨਹੀਂ ਮਾਰਦਾ, ਕਿਹੜਾ ਲਫਾਫਾ ਆਪਣੇ ਮਨ ਚੁੱਟਦਾ ਫਿਰਦਾ ਹੁੰਦਾ।
ਹਾਂ ਹਾਂ, ਸਹੀ ਗੱਲ ਆ। ਠੀਕ ਹੈ।
ਮੇਨ ਗੱਲ ਤੇ ਜਿਵੇਂ ਇਹ ਮੱਝਾਂ ਦੇ ਵਿੱਚ ਆ ਗਈ ਹਨਾ, ਇਹਨਾਂ ਨੂੰ ਚੰਗੇ ਪੱਠੇ ਨਿਭਾ ਲਾਂਗੇ, ਪਾਣੀ ਵਾਲੀ ਚੀਜ਼ ਆ ਇਹ, ਚੰਗੀ ਆਪਾਂ ਸਾਂਭ ਲਾਂਗੇ, ਦਾਣਾ ਤਾਂ ਆਪਾਂ ਘਰ ਦਾ ਆਪਾਂ ਚੰਗਾ ਪਾ ਲਾਂਗੇ, ਉਹਦੇ ਨਾਲ ਜ਼ਿਆਦਾ ਵਰ ਜਾਣੀਆਂ।
ਹੂੰ ਹੂੰ, ਠੀਕ ਆ।
ਜਿਹੜੇ ਉਹ ਮੈਡੀਕਲ ਖਰਚੇ ਆਪਾਂ ਐਕਸਟਰਾ, ਉਹਦੇ ਨਾਲ ਫਾਰਮਰ ਜਿਹੜਾ ਬੰਦਾ ਮੰਨ ਕੇ ਚੱਲ ਵੀ ਪੰਜ ਸੱਤ ਪਸ਼ੂ ਤਿਆਰ ਕਰਨੇ ਆ, ਮੁੱਲ ਦਾ ਸਾਰਾ ਕੁਛ ਆ, ਉਹਨੂੰ ਖਰਚਾ ਬਾਈ ਜੀ ਬਹੁਤ ਜ਼ਿਆਦਾ ਚੱਕ ਕੇ ਲੈ ਜਾਂਦਾ ਕੰਮ।
ਹੂੰ ਹੂੰ ਹੂੰ।
ਕਿਉਂਕਿ ਨਾਲ ਆਪਾਂ ਜੇ ਇਕੱਲੇ ਉਹ ਇਕੱਲੀ ਕੁਆਲਿਟੀ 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 ਕਰੀ ਚੱਲੀਏ ਤੇ ਕਹਿੰਦਾ ਦਾੜੀ ਨਾਲ ਮੁੱਛਾਂ ਵਾਜਣ, ਉਹਦਾ ਵੀ ਬਾਈ ਜੀ ਕੋਈ ਫਾਇਦਾ ਨਹੀਂਗਾ।
ਇੱਕ ਗੱਲ ਬਾਈ ਹੋਰ ਵੀ ਆ, ਆਪਾਂ ਨੂੰ ਬਾਣੀਏ ਕੋਲ ਜਾਣ ਦੀ ਜ਼ਰੂਰਤ ਨਹੀਂ ਪੈਂਦੀ ਜੇ ਆਪਣੇ ਕੋਲ ਇੱਕ ਦੋ ਮੱਝਾਂ ਹੈਗੀਆਂ, ਦੁੱਧ ਪਈ ਜਾਂਦਾ।
ਹੁਣ ਬਾਈ ਜੀ ਮੈਂ ਵਪਾਰ ਕਰਦਾ, ਇੱਕ ਵਾਰ ਇਸ ਕੰਮ ਦੇ ਵਿੱਚ ਮੈਂ 7-6-7 ਲੱਖ ਰੁਪਏ ਪਾਤਾ, ਉਹ ਮੇਰਾ ਉਹੀ ਰੋਟੇਟ ਕਰੀ ਤੁਰਿਆ ਜਾਂਦਾ, ਉਹ ਘੁੰਮੀ ਤੁਰਿਆ ਜਾਂਦਾ।
ਹਾਂਜੀ, ਠੀਕ ਆ। ਹਾਂਜੀ,
ਬਾਣਜੇ ਦੀ ਗੱਲ ਕੀ, ਮੈਂ ਕਹਿੰਦਾ ਚਲੋ ਕਦੇ ਕਦੇ ਬਾਣਜੇ ਦਾ ਵੀ ਆਪਾਂ ਸਾਰ ਦਿੰਦੇ ਹੈਗੇ ਵੀ ਇਹੋ ਜਿਹਾ ਕੰਮ ਪਰਮਾਤਮਾ ਦੀ ਕਿਰਪਾ, ਚੱਲ ਉਸ ਪਰਮਾਤਮਾ ਵਿੱਚ ਕੋਈ ਹੰਕਾਰ ਨਹੀਂ ਕੋਈ ਇਸ ਗੱਲ ਦਾ ਵੀ ਜਦੋਂ ਆਪਾਂ ਕਿੱਤਾ ਕਰਦੇ ਨਾ, ਵਿੱਚ ਵੀਰ ਕਹਿੰਦੇ ਵਪਾਰੀ ਉਹ ਮਾੜਾ, ਜੋ ਮਾੜਾ, ਮਰਦ ਮਾੜੇ ਵਪਾਰੀ ਨੂੰ ਸਵੇਰੇ ਕਹਿੰਦੇ ਬਾਈ ਜੀ 50,000 ਦੀ ਲੋੜ ਆ, ਉਹ ਤੁਹਾਨੂੰ ਡੰਗ ਲਾ ਦੂਗਾ।
ਠੀਕ ਆ, ਠੀਕ ਆ। ਹਾਂਜੀ ਹਾਂਜੀ, ਹੂੰ, ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ।
ਕਿਉਂਕਿ ਜੋ ਬੰਦਾ ਕਿੱਤਾ ਕਰਦਾ ਹਨਾ, ਉਹ ਉਹਦਾ ਸਿਸਟਮ ਹੁੰਦਾ ਬੰਦਿਆਂ ਰੱਖਿਆ ਹੁੰਦਾ ਹੈਗਾ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ। ਲਓ ਜੀ, ਬਾਈ ਦੇ ਦੇਖ ਲਿਓ ਤੁਸੀਂ ਫਾਰਮ ਵਿੱਚ ਕੱਟੀਆਂ ਮਨਪਸੰਦ ਲਿਜਾ ਸਕਦੇ ਹੋ। ਬਾਕੀ ਰੇਂਜ ਤੁਹਾਨੂੰ ਬਾਈ ਨੇ ਦੱਸ ਹੀ ਦਿੱਤੀ।
ਲਓ ਜੀ, ਚੈੱਕ ਕਰ ਸਕਦੇ ਹੋ, ਖੁੱਲੀਆਂ ਕੱਟੀਆਂ ਜ਼ਿਆਦਾ ਵੱਧਦੀਆਂ ਫੁੱਲਦੀਆਂ ਹਨਾ, ਤੇ ਦੇਖ ਸਕਦੇ ਹੋ ਕਿਸੇ ਦੇ ਵੀ ਸੰਗਲ ਨਹੀਂ ਪਾਇਆ ਵਾ। ਹਾਂਜੀ ਵੀ ਮੱਝਾਂ ਬਾਰੇ ਦੱਸੋ ਜੀ ਆਪਣੀਆਂ ਕਿਹੜੀਆਂ ਕਿਹੜੀਆਂ ਸੇਵਾ ਹੈ?
ਇਹ ਨਾ ਆਪਾਂ ਪੰਜ ਮੱਝਾਂ ਇਕੱਠੀਆਂ ਖਰੀਦੀਆਂ ਸੀਗੀਆਂ, ਦੋ ਆ ਖੜੀਆਂ, ਇੱਕ ਉਹ ਖੜੀ ਹੈ ਦੁੱਧ ਦਿੰਦੀ ਆ, ਦੋ ਆਪਾਂ ਸੇਲ ਕਰਤੀਆਂ।
ਹਾਂਜੀ। ਹਾਂਜੀ। ਠੀਕ ਆ।
ਇਹ ਜਿੱਦਾਂ ਆਪਾਂ ਲੈਤੀਆਂ ਸੀ 2-2 ਮਹੀਨੇ ਕੱਚੀਆਂ ਸੀਗੀਆਂ, ਇਹਦੇ ਤਾਂ ਹੁਣ ਰਹਿ ਗਏ ਤਕਰੀਬਨ ਸਾਰੇ ਹੀ 8-10 ਕੁ ਦਿਨ, ਇੱਕ ਆਪਣਾ ਅੰਦਾਜ਼ਾ ਦੇਖ ਕੇ ਚੈੱਕ ਕਰਵਾ ਕੇ ਲਿਆਂਦੇ ਸੀ ਹਨਾ।
ਹਾਂਜੀ। ਹਾਂਜੀ। ਠੀਕ ਆ।
2-4 ਦਿਨ ਉੱਪਰ ਥੱਲੇ ਵੀ ਲੈ ਜਾਂਦੀਆਂ, ਕਿਉਂਕਿ ਜਦੋਂ ਇਕੱਠੇ ਪਸ਼ੂ ਖਰੀਦਦੇ ਆ ਦਿਨ ਤਾਂ ਬਾਈ ਜੀ ਨਾ ਆਪਣੇ ਕਾਪੀ ਤੇ ਲਿਖੇ ਪਿਆ ਹਨਾ, ਲੇਵਾ ਦੇਖ ਕੇ ਪਤਾ ਲੱਗ ਗਿਆ ਲੇਵਾ ਬਣੀ ਨਾ।
ਠੀਕ ਆ। ਗਾਵਾਂ ਵਾਂਗੂ ਲੇਵਾ ਹਨਾ ਬਾਈ।
ਇਹ ਸਾਰੇ ਹਰਿਆਣੇ ਦੇ ਵਿੱਚੋਂ ਆਈਆਂ ਵੈਸੇ।
ਠੀਕ ਆ।
ਇਹ ਸੂੰਦੀ ਆ ਬਾਈ ਜੀ ਤੀਜਾ ਸੂਆ।
ਹਾਂਜੀ।
ਇਹਦਾ ਮਾਲਕ ਨੇ ਦੱਸਿਆ ਵੀ 16 ਚ ਹੋਇਆ, 17 ਚ ਹੋਇਆ, ਕਿਉਂਕਿ ਜਿਹੜੇ ਹਿਸਾਬ ਨਾਲ ਮੇਰੀ ਉਹ ਝੋਟੀ ਦੁੱਧ ਚੱਲਦੀ ਪਈ ਆ, ਬੋਡੀ ਮੰਦਰ ਦੇਖ ਕੇ ਗੈਸ ਲੱਗਦਾ ਕਿ ਝੋਟੀ ਬਾਈ ਜੀ 15 ਕਿਲੋ ਦੁੱਧ ਪਾਉਣ ਵਾਲੀ ਝੋਟੀ ਹੈਗੀ ਆ।
ਠੀਕ ਆ। ਠੀਕ ਆ। ਹਾਂਜੀ। ਠੀਕ ਹੈ ਜੀ।
ਗਾਂ 17 18 ਦੇ ਦਿਓ, ਆਪਣੀ ਸੇਵਾ ਤੇ ਕਿਸਮਤ ਤੇ ਡਿਪੈਂਡ ਹੈ ਹਨਾ।
ਠੀਕ ਹੈ ਜੀ।
ਇਹ ਵਾਲੀ ਜਿਹੜੀ ਨਾਲ ਆ ਗਈ, ਰੇਟ ਬਾਈ ਇਹਨਾਂ ਦੇ ਕੱਚੀਆਂ ਹੈਗੀਆਂ ਇਹ, ਤਕਰੀਬਨ ਮੰਨ ਕੇ ਚਲੋ 1 ਤੋਂ ਲੈ ਕੇ 31 ਦੇ ਵਿੱਚ ਵਿੱਚ ਹੀ ਇਹਨਾਂ ਦਾ ਅੱਜ ਦਾ।
ਇਹਦਾ ਰੇਟ ਦੱਸ ਦਿਓ ਪਹਿਲਾਂ। ਹਾਂਜੀ। ਠੀਕ ਆ। ਠੀਕ ਆ।
ਜੇ ਕੱਲ੍ਹ ਨੂੰ, ਕਿਉਂਕਿ ਹਾਲੇ ਕੱਚੀਆਂ ਹਨਾ, ਕੱਲ੍ਹ ਨੂੰ ਵੀਰ 5-4 ਦਿਨਾਂ ਨੂੰ ਆ ਕੇ ਕਹੇ ਉਹ ਰੇਟ ਵੱਖਰਾ ਹਨਾ।
ਠੀਕ ਹੈ ਜੀ।
ਇਹ ਥੋੜੀ ਕੱਚੀ ਹਾਲੇ, ਇਹ ਝੋਟੀ ਲੈ ਜਾਊਗੀ ਹਾਲੇ ਮੰਨ ਚੱਲੋ ਇਹ 20-22 ਦਿਨ ਲੈ ਜਾਊਗੀ ਜੀ ਹਜੇ, 20 ਦਿਨ ਬਾਕੀ ਆ।
ਠੀਕ ਆ। ਲਓ ਜੀ।
ਇਹ ਸੂਰੀ ਆ ਦੂਜਾ ਸੂਆ।
ਠੀਕ ਆ।
ਬਾਕੀ ਪਤਲੀ ਚਮੜੀ ਦੇਖੋ, ਨਾੜਾ ਨੂੜਾ ਦੇਖੋ, ਕਿਆ ਬਾਤ ਆ।
ਹਾਂਜੀ।
ਇਹਦੇ ਵੀ 15-16 ਕਿਲੋ, ਪਰ ਮੈਨੂੰ ਪਤਾ 15-15 ਕਿਲੋ ਦਾ ਨਾਰਮਲ ਪਾ ਦੇਣਾ ਝੋਟੀਆਂ ਨੇ।
ਠੀਕ ਹੈ ਜੀ।
ਇਹ ਦੂਜਾ ਸੂਰੀ ਹੈ, ਤੀਸਰਾ ਸੂਰੀ ਆ।
ਠੀਕ ਹੈ ਜੀ।
ਤੇ ਬਾਕੀ ਆਪਣੇ ਕੋਲੇ ਜ਼ਿਆਦਾ ਕੰਮ ਆ ਕੱਟੀਆਂ ਦਾ, ਮੱਝ ਟਾਂਵੀ ਟੱਲੀ ਜਾਂਦੇ ਨੇ।
ਹਾਂਜੀ। ਜੇ ਬਾਈ ਕਿਸੇ ਨੇ ਕੱਟੀ ਕੁੱਟੀ ਸੇਲ ਕਰਨੀ, ਤੁਸੀਂ ਲੈ ਵੀ ਲੈਂਦੇ ਹੋ?
ਹਾਂ ਬਾ ਮੰਨ ਕੇ ਚੱਲ ਵੀ ਗੱਲ ਕਰੰਟ ਜਿਹੜੀ ਹੋਵੇ।
ਠੀਕ ਆ।
ਵਿੱਚ ਵੀਰ ਕਹਿੰਦਾ ਸੀ ਭਾਪੇ ਨਾਲ ਸਲਾਹ ਕਰਨੀ, ਘਰੇ ਸਲਾਹ ਵਗੈਰਾ ਕਰਕੇ ਆਪਦੀ ਮੈਨੂੰ ਫੇਰ ਵੀਡੀਓ ਪਾਓ।
ਹਾਂਜੀ।
ਨੇੜੇ ਤੇ ਲੋਕ ਨੇ, ਕੋਈ ਗੱਲ ਨਹੀਂ ਲੈ ਲਾਂਗੇ ਆਪਾਂ, ਵੇਚਣੀ ਆ।
ਹਾਂ ਹਾਂ, ਠੀਕ ਆ ਬਾਈ।
ਕੋਈ ਆਪਣਾ ਤਾਂ ਅੱਡਾ ਬਣਿਆ ਵਾ ਹਨਾ।
ਠੀਕ ਆ ਜੀ, ਠੀਕ ਆ। ਲੋ ਭਰਾ, ਬਾਈ ਕਹਿੰਦਾ ਵੀ ਕੱਟੀਆਂ ਲੈ ਵੀ ਲੈਂਦੇ ਆ ਤੇ ਵੇਚਦਾ ਵੀ ਆ ਹਨਾ। ਜੇ ਕਿਸੇ ਨੇ ਵੇਚਣੀ ਤਾਂ ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ। ਬਾਈ ਦਾ ਨੰਬਰ ਉੱਪਰਲੀ ਸਾਈਡ ਸਕਰੀਨ ਤੇ ਵੀ ਲਾਵਾਂਗੇ, ਬਾਕੀ ਆਪਾਂ ਵੀਡੀਓ ਦੇ ਵਿੱਚ ਦੱਸ ਵੀ ਦਿੱਤਾ। ਮਨਪਸੰਦ ਕੱਟੀ ਤੁਸੀਂ ਲਿਜਾ ਸਕਦੇ ਹੋ ਭਰਾ। ਵੀਡੀਓ ਦੇਖਣ ਲਈ ਧੰਨਵਾਦ, ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.